ਬਠਿੰਡੇ ਮੌੜ ਮੰਡੀ ਇੱਕ ਰੈਲੀ ਕੀਤੀ ਗਈ, ਵਿਕਾਸ ਕ੍ਰਾਂਤੀ ਰੈਲੀ, ਜਿਹਨੂੰ ਇਹਨਾਂ ਨੇ ਇੱਕ ਸਟੇਟ ਫੰਕਸ਼ਨ ਦਾ ਨਾਂ ਦੇਤਾ। ਸਟੇਟ ਫੰਕਸ਼ਨ ਦਾ ਨਾਂ ਤਾਂ ਦੇਤਾ ਵੀ ਸਰਕਾਰੀ ਖਜ਼ਾਨੇ 'ਚੋਂ ਪੈਸਾ ਲਾਇਆ ਜਾਵੇ। ਬਠਿੰਡਾ ਡੀਸੀ ਵੱਲੋਂ ਜਿਹੜਾ ਖਰਚਾ ਕੀਤਾ ਗਿਆ, ਚਾਰ ਕਰੋੜ ਸੋਲਾਂ ਲੱਖ ਰੁਪਏ ਦੇ ਆਸ-ਪਾਸ ਕੀਤਾ ਗਿਆ ਜੀ। ਸੱਤਾ 'ਚ ਨਹੀਂ ਸੀਗੀ ਉਦੋਂ ਬੜਾ ਰੌਲਾ ਪਾਉਂਦੀ ਸੀ, ਕਹਿੰਦੀ ਸੀਗੀ ਵੀ ਪੰਜਾਬ ਦੇ ਜਿਹੜੀ ਮੁੱਖ ਮੰਤਰੀ ਆ ਇਹ ਕਿਸ ਤਰ੍ਹਾਂ ਸਰਕਾਰੀ ਬੱਸਾਂ ਦੀ ਦੁਰਵਰਤੋਂ ਕਰਦੇ ਆਪਦੀ ਰੈਲੀਆਂ 'ਚ। ਪਰ ਮੈਂ ਤੁਹਾਨੂੰ ਹੁਣ ਦੱਸ ਦਿੰਦਾ ਵੀ ਇਹਨਾਂ ਦੀ ਸਰਕਾਰ ਨੇ ਲਗਭਗ ਉੱਨੀ ਸੌ ਬੱਸਾਂ ਜਿਹੜੀਆਂ ਹੈਗੀਆਂ ਸਰਕਾਰੀ ਤਾਂ ਲੈਣੀਆਂ ਲੈਣੀਆਂ ਸੀ, ਪਲੱਸ ਪ੍ਰਾਈਵੇਟ ਵੀ ਹਾਇਰ ਕੀਤੀਆਂ, ਕਿਉਂਕਿ ਵਰਕਰ ਤਾਂ ਬਹੁਤ ਘੱਟ ਇਕੱਠੇ ਹੋਏ, ਨਰੇਗਾ ਦੇ ਮਜ਼ਦੂਰ ਹੀ ਫਟਫਟ ਇਹਨਾਂ ਨੇ ਆਪਦੀ ਰੈਲੀ ਦੇ ਵਿੱਚ ਇਕੱਠ ਕੀਤਾ। ਤੀਹ ਏਕੜ ਦੀ ਜਿਹੜੀ ਫਸਲ ਸੀਗੀ ਉਹ ਤਬਾਹ ਕਰਕੇ ਆਪਦੇ ਆਕਾ ਕੇਜਰੀਵਾਲ ਨੂੰ ਖੁਸ਼ ਕਰਨ ਵਾਸਤੇ ਉੱਥੇ ਹੈਲੀਪੈਡ ਬਣਾਇਆ ਗਿਆ। ਫਿਰ ਇਹਨਾਂ ਨੇ ਇੱਕ ਟੈਂਪਰੇਰੀ ਟਾਇਲਟ ਫਿਕਸ ਕੀਤਾ ਤਿੰਨ ਲੱਖ ਰੁਪਈਆਂ ਦਾ। ਸੀਐਮ ਸਾਹਿਬ ਦਾ ਪਿਸ਼ਾਬ ਪੰਜਾਬ ਨੂੰ ਤਿੰਨ ਲੱਖ ਦਾ ਪਿਆ। ਸੌ ਕਰੋੜ ਰੁਪਈਆ ਜਿਹੜਾ ਸਰਕਾਰੀ ਖਜ਼ਾਨੇ ਦੇ ਵਿੱਚੋਂ ਚੂਨਾ ਲਾਇਆ ਗਿਆ ਪੰਜਾਬ ਸਰਕਾਰ ਵੱਲੋਂ ਪੰਜਾਬ ਨੂੰ ਸਟੇਟ ਆਪਦੀਆਂ ਪਰਸਨਲ ਰੈਲੀਆਂ ਨੂੰ ਸਟੇਟ ਫੰਕਸ਼ਨ ਦੱਸ ਕੇ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਆਮ ਆਦਮੀ ਪਾਰਟੀ ਦੇ ਸੱਤਾ 'ਚ ਆਉਣ ਤੋਂ ਪਹਿਲਾਂ ਇਹਨਾਂ ਨੇ ਬਹੁਤ ਵੱਡੇ ਵੱਡੇ ਵਾਅਦੇ ਕੀਤੇ ਸਨ ਕਿ ਅਸੀਂ ਆਮ ਘਰਾਂ ਦੇ ਲੋਕਾਂ ਤੇ ਕਿਤੇ ਵੀ ਕੋਈ ਫਾਲਤੂ ਪੈਸਾ ਖਰਚਿਆ ਨਹੀਂ ਜਾਊਗਾ। ਉਲਟਾ ਉਹਨਾਂ ਨੇ ਕਿਹਾ ਸੀ ਕਿ ਜਿਹੜੀਆਂ ਪਿਛਲੀਆਂ ਪਾਰਟੀਆਂ ਜਾਂ ਪਿਛਲੀਆਂ ਸਰਕਾਰਾਂ ਵੱਲੋਂ ਜਿਹੜਾ ਖਜ਼ਾਨੇ ਤੇ ਬੋਝ ਪਾਇਆ ਗਿਆ ਉਸ ਨੂੰ ਘਟਾਇਆ ਜਾਊਗਾ ਤੇ ਉਹ ਕਮਾਈ ਕੀਤੀ ਜਾਊਗੀ। ਪਰ ਆਮ ਆਦਮੀ ਪਾਰਟੀ ਦੇ ਸੱਤਾ ਤੋਂ ਆਉਣ ਤੋਂ ਬਾਅਦ ਵਿੱਚ ਕਾਫੀ ਲੰਬੇ ਚੌੜੇ ਖਰਚੇ ਕੀਤੇ, ਰੈਲੀਆਂ ਤੇ ਖਰਚੇ ਕੀਤੇ। ਇੱਕ ਆਰ ਟੀ ਆਈ ਕਾਰਜਕਰਤਾ ਨੇ ਸਾਡੇ ਨਾਲ, ਉਹਨਾਂ ਨੇ ਜਿਹੜੀਆਂ ਲੋਕ ਸਭਾ ਚੋਣਾਂ ਤੋਂ ਪਹਿਲਾਂ ਜਿਹੜੀ ਇਹਨਾਂ ਨੇ ਰੈਲੀ ਕੀਤੀ ਸੀ ਉਹਦੇ ਵਿੱਚ ਜਿਹੜਾ ਉਹਨਾਂ ਨੇ ਡਾਟਾ ਸਾਰਾ ਲਿਆ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਬਾਈ ਤੁਹਾਡਾ?
ਮੇਰਾ ਨਾਮ ਰਾਜਨ ਹੈ ਜੀ।
ਰਾਜਨ ਜੀ, ਜਿਹੜੀ ਤੁਸੀਂ ਆਰ ਟੀ ਆਈ ਪਹਿਲਾਂ ਤਾਂ ਇਹ ਕਢਵਾਈ ਹੈ ਲੋਕ ਸਭਾ ਚੋਣਾਂ ਤੋਂ ਪਹਿਲਾਂ ਜਿਹੜੀ ਤੁਸੀਂ ਕਰਵਾਈ ਸੀ, ਕੀ ਕਾਰਨ ਹੈ, ਕਿਉਂ ਕਢਵਾਉਣ ਦੀ ਲੋੜ ਕਿਉਂ ਪਈ, ਤੁਸੀਂ ਕਿਵੇਂ ਸਮਝਿਆ? ਕਿਉਂਕਿ ਬਹੁਤ ਸਾਰੇ ਲੋਕ ਨੇ ਜਿਹੜੇ ਇਸ ਤਰ੍ਹਾਂ ਜਾਣਦੇ ਨੇ ਪਰ ਉਹ ਕੰਮ ਨਹੀਂ ਕਰਦੇ।
ਦੇਖੋ ਜੀ, ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਸਰਕਾਰ ਆਈ ਹੀ ਇਸ ਦਮ 'ਤੇ ਸੀਗੀ ਵੀ ਜਿਹੜੀਆਂ ਪਿਛਲੀਆਂ ਸਰਕਾਰਾਂ ਗਲਤੀਆਂ ਕਰਦੀਆਂ ਉਹ ਅਸੀਂ ਨਾ ਕਰੀਏ, ਜਿਵੇਂ ਕਿ ਵੀ ਆਈ ਪੀ ਕਲਚਰ ਹੋ ਗਿਆ, ਵੀ ਆਈ ਪੀ ਸਿਕਿਉਰਟ ਸਿਕਿਉਰਟੀਆਂ ਹੋ ਗਈਆਂ, ਪਰਿਵਾਰਵਾਦ ਹੋ ਗਿਆ, ਖਜ਼ਾਨੇ ਦਾ ਨੁਕਸਾਨ ਹੋ ਗਿਆ, ਆਪਦੀਆਂ ਪ੍ਰਮੋਸ਼ਨਾਂ ਵਾਸਤੇ ਪੰਜਾਬ ਦੇ ਲੋਕਾਂ ਦੇ ਟੈਕਸ ਦਾ ਪੈਸਾ ਖਰਾਬ ਕਰਨਾ। ਇਹਨਾਂ ਸ਼ਰਤਾਂ ਦੇ ਆਧਾਰ 'ਤੇ ਲੋਕਪਾਲ ਹੋ ਗਿਆ, ਇਹਨਾਂ ਸ਼ਰਤਾਂ ਦੇ ਆਧਾਰ 'ਤੇ ਪੰਜਾਬ ਦੇ ਵਿੱਚ ਜਿਹੜੀ ਆ ਆਮ ਆਦਮੀ ਪਾਰਟੀ ਕਾਬਜ਼ ਹੋਈ ਸੀਗੀ। ਪਰ ਦੋ ਸਾਲਾਂ ਦੀ ਸਰਕਾਰ ਬਣਨ ਤੋਂ ਬਾਅਦ ਕਿਸ ਤਰ੍ਹਾਂ ਤੁਸੀਂ ਦੇਖਿਆ ਹੋਊਗਾ ਵੀ ਆਪਦੀ ਜਿਹੜੀ ਫੋਟੋਆਂ ਪ੍ਰਚਾਰ ਦੇ ਫਿਰਦੇ ਆ, ਕਿੰਨੀਆਂ ਕਿੰਨੀਆਂ ਫਲੈਕਸਾਂ, ਕਰੋੜਾਂ ਰੁਪਈਆ ਜਿਹੜਾ ਗਾ ਫਲੈਕਸਾਂ 'ਤੇ ਹੀ ਲਾਈ ਜਾਂਦੇ ਆ। ਫਿਰ ਆਪਦੇ ਆਕਾ ਨੂੰ ਖੁਸ਼ ਕਰਨ ਵਾਸਤੇ ਪ੍ਰਾਈਵੇਟ ਜੈਟ ਹਾਇਰ ਕਰਦੇ ਆ ਕੇਜਰੀਵਾਲ ਸਾਹਿਬ ਨੂੰ ਖੁਸ਼ ਕਰਨ ਵਾਸਤੇ। ਪਿਛਲੇ ਸੱਤਰ ਸਾਲਾਂ ਦੇ ਵਿੱਚ ਜਦੋਂ ਆਪਾਂ ਨੂੰ ਸ ਪਲੇਨ ਦੀ ਲੋੜ ਨਹੀਂ ਪਈ ਤਾਂ ਹੁਣ ਕੀ ਲੋੜ ਪੈ ਗਈ? ਛੋਟਾ ਜਿਹਾ ਪੰਜਾਬ ਹੈ, ਭਗਵੰਤ ਮਾਨ ਸਾਹਿਬ ਆਪ ਕਹਿੰਦੇ ਚਿੜੀ ਦੇ ਪੰਜੇ ਜਿੱਡਾ ਪੰਜਾਬ ਆ, ਉਹਨੂੰ ਜਹਾਜ਼ ਦੀ ਕੀ ਲੋੜ ਆ। ਹੁਣ ਤੁਸੀਂ ਇਹ ਦੇਖੋ ਵੀ ਇੱਕ ਇਹਨਾਂ ਨੇ ਲੋਕ ਸਭਾ ਆਗਾਜ਼ ਹੋਇਆ, ਜਦੋਂ ਲੋਕ ਸਭਾ ਚੋਣਾਂ ਦਾ ਆਗਾਜ਼ ਹੋਇਆ ਸਤਾਰਾਂ ਦਸੰਬਰ ਦੋ ਹਜ਼ਾਰ ਤੇਈ ਨੂੰ ਬਠਿੰਡੇ ਮੌੜ ਮੰਡੀ ਇੱਕ ਰੈਲੀ ਕੀਤੀ ਗਈ, ਵਿਕਾਸ ਕ੍ਰਾਂਤੀ ਰੈਲੀ, ਜਿਹਨੂੰ ਇਹਨਾਂ ਨੇ ਇੱਕ ਸਟੇਟ ਫੰਕਸ਼ਨ ਦਾ ਨਾਂ ਦੇਤਾ। ਸਟੇਟ ਫੰਕਸ਼ਨ ਦਾ ਨਾਂ ਤਾਂ ਦੇਤਾ ਵੀ ਸਰਕਾਰੀ ਖਜ਼ਾਨੇ 'ਚੋਂ ਪੈਸਾ ਲਾਇਆ ਜਾਵੇ। ਉਸ ਜਿਹੜਾ ਰੈਲੀ ਦੇ ਉੱਤੇ ਖਰਚਾ ਹੋਇਆ ਲਗਭਗ ਬਠਿੰਡਾ ਡੀਸੀ ਵੱਲੋਂ ਜਿਹੜਾ ਖਰਚਾ ਕੀਤਾ ਗਿਆ ਚਾਰ ਕਰੋੜ ਸੋਲਾਂ ਲੱਖ ਰੁਪਏ ਦੇ ਆਸ-ਪਾਸ ਕੀਤਾ ਗਿਆ ਜੀ।
ਕਿਹੜੀਆਂ-ਕਿਹੜੀਆਂ ਚੀਜ਼ਾਂ ਤੇ ਕੀਤਾ ਗਿਆ ਜਿਹੜਾ ਡੀਸੀ ਵੱਲੋਂ ਇਹ ਤੁਸੀਂ ਡਾਟਾ, ਉਸ ਤੋਂ ਇਲਾਵਾ ਵੀ ਖਰਚੇ ਬਹੁਤ ਹੋਏ ਹੋਣਗੇ?
ਜਿਹੜਾ ਬਠਿੰਡਾ ਡੀਸੀ ਵੱਲੋਂ ਕੀਤਾ ਜੀ, ਉਹ ਤਾਂ ਆਪਣੇ ਕੋਲੇ ਰਿਕਾਰਡ ਆ ਗਿਆ। ਉਸ ਤੋਂ ਬਾਅਦ ਜਿਹੜਾ ਇਲਾਵਾ ਖਰਚਾ ਤੁਸੀਂ ਕਿਹਾ, ਫਲੈਕਸਾਂ ਦਾ ਖਰਚਾ, ਪੂਰੇ ਪੰਜਾਬ 'ਚ ਫਲੈਕਸਾਂ ਲਾਈਆਂ ਹੋਣਗੀਆਂ। ਫਿਰ ਪ੍ਰਾਈਵੇਟ ਜੈਟ ਦਾ ਖਰਚਾ, ਜਿਹੜੇ ਦਿੱਲੀ ਤੋਂ ਬਠਿੰਡਾ, ਬਠਿੰਡਾ ਤੋਂ ਚੰਡੀਗੜ੍ਹ, ਬਠਿੰਡਾ ਤੋਂ ਮੌੜ ਦਾ ਚੌਪਰ ਦਾ ਖਰਚਾ, ਫਿਰ ਮੁੱਖ ਮੰਤਰੀ ਸਾਹਿਬ ਦੀ ਟਰਾਂਸਪੋਰਟ ਹੋ ਗਈ, ਮੁੱਖ ਮੰਤਰੀ ਸਾਹਿਬ ਦੀ ਸਿਕਿਉਰਿਟੀ ਦਾ ਖਰਚਾ ਹੋ ਗਿਆ, ਕੇਜਰੀਵਾਲ ਸਾਹਿਬ ਦੀ ਸਿਕਿਉਰਿਟੀ ਦੇ ਉੱਤੇ ਖਰਚਾ ਹੋ ਗਿਆ ਅਤੇ ਹੋਰ ਜਿਹੜੇ ਐਮ ਐਲ ਏ ਮੰਤਰੀ ਖਾ ਫਿਰਦੇ ਸੀ ਉਹਨਾਂ ਦੇ ਉੱਤੇ ਖਰਚਾ ਹੋ ਗਿਆ। ਇਹ ਸਾਰਾ ਖਰਚਾ ਜੇ ਆਪਾਂ ਕਾਊਂਟ ਕਰੀਏ ਤਾਂ ਲਗਭਗ ਸੱਤ ਕਰੋੜ ਦੇ ਆਸ-ਪਾਸ ਇੱਕ ਰੈਲੀ ਪਈ ਹੋਊਗੀ। ਅਤੇ ਉਸ ਸਮੇਂ ਜਦੋਂ ਆਗਾਜ਼ ਹੋਇਆ ਚੋਣਾਂ ਦਾ, ਉਸ ਸਮੇਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਅਰਵਿੰਦ ਕੇਜਰੀਵਾਲ ਨੂੰ ਨਾਲ ਲੈ ਕੇ ਗਿਆਰਾਂ ਬਾਰਾਂ ਰੈਲੀਆਂ ਕੀਤੀਆਂ ਪੂਰੇ ਪੰਜਾਬ ਦੇ ਵਿੱਚ, ਅਤੇ ਤੁਸੀਂ ਐਂ ਲਾ ਲਓ ਵੀ ਸੌ ਲਗਭਗ ਨੌ ਨੌ ਨੱਬੇ ਤੋਂ ਸੌ ਕਰੋੜ ਦੇ ਵਿੱਚ ਵਿੱਚ ਜਿਹੜਾ ਹੈਗਾ ਉਸ ਵੇਲੇ ਇਹ ਖਰਚਾ ਕਰ ਦਿੱਤਾ ਹੋਊਗਾ।
ਜੇ ਮੌੜ ਰੈਲੀ ਦੀ ਗੱਲ ਕਰੀਏ ਜਿਹੜੀ ਆਪਣੇ ਬਠਿੰਡਾ ਹਲਕੇ ਦੇ ਵਿੱਚ ਹੋਈ ਸੀ, ਉਹਦੇ ਜੇ ਖਰਚੇ ਦੀ ਸ਼ੁਰੂ ਕਰ ਦਾਤ ਕਰੀਏ ਜਾਂ ਕਿੱਥੋਂ ਸ਼ੁਰੂ ਕਰੀਏ ਤੇ ਕਿਵੇਂ ਕਿਵੇਂ ਖਰਚਾ ਇਹ ਗਿਣਾਇਆ?
ਦੇਖੋ, ਆਪ ਨੂੰ ਨਹੀਂ ਸਮਝ ਲੱਗਦੀ ਕਿੱਥੋਂ ਸ਼ੁਰੂ ਕਰੀਏ ਅਤੇ ਕਿੱਥੇ ਖਤਮ ਕਰੀਏ, ਪਰ ਮੈਂ ਤੁਹਾਨੂੰ ਦੱਸ ਦਿੰਦਾ ਵੀ ਜਦੋਂ ਜਦੋਂ ਰੈਲੀ ਦਾ ਪ੍ਰੋਵੀਜ਼ਨ ਰੱਖੀ ਗਈ ਵੀ ਇੱਥੇ ਰੈਲੀ ਹੋਊ, ਤਾਂ ਇੱਕ ਈਵੈਂਟ ਕੰਪਨੀ ਹੈ ਜੇ ਐਸ ਆਰ ਇੰਟਰਪ੍ਰਾਈਜ਼ਸ, ਜਿਹੜੀ ਈਵੈਂਟ ਮੈਨੇਜ ਕਰਦੀ ਹੈ, ਉਹਨੂੰ ਇੱਕ ਕਰੋੜ ਬਾਹਠ ਲੱਖ ਰੁਪਈਆ ਇਹਨਾਂ ਨੇ ਦਿੱਤਾ ਜੀ। ਉਸ ਤੋਂ ਬਾਅਦ ਪੰਜਾਬ ਸਰਕਾਰ ਜਦੋਂ ਦੇ ਸੱਤਾ 'ਚ ਨਹੀਂ ਸੀਗੀ, ਉਦੋਂ ਬੜਾ ਰੌਲਾ ਪਾਉਂਦੀ ਸੀ, ਕਹਿੰਦੀ ਸੀਗੀ ਵੀ ਪੰਜਾਬ ਦੇ ਜਿਹੜੀ ਮੁੱਖ ਮੰਤਰੀ ਆ ਇਹ ਕਿਸ ਤਰ੍ਹਾਂ ਸਰਕਾਰੀ ਬੱਸਾਂ ਦੀ ਦੁਰਵਰਤੋਂ ਕਰਦੇ ਆਪਦੀ ਰੈਲੀਆਂ 'ਚ। ਪਰ ਮੈਂ ਤੁਹਾਨੂੰ ਹੁਣ ਦੱਸ ਦਿੰਦਾ ਵੀ ਇਹਨਾਂ ਦੀ ਸਰਕਾਰ ਨੇ ਲਗਭਗ ਉੱਨੀ ਸੌ ਬੱਸਾਂ ਜਿਹੜੀਆਂ ਹੈਗੀਆਂ ਸਰਕਾਰੀ ਤਾਂ ਲੈਣੀਆਂ ਲੈਣੀਆਂ ਸੀ, ਪਲੱਸ ਪ੍ਰਾਈਵੇਟ ਵੀ ਹਾਇਰ ਕੀਤੀਆਂ ਉੱਨੀ ਸੌ ਬੱਸਾਂ ਦੇ ਲਗਭਗ, ਜਿਹਦੇ ਵਿੱਚ ਇਹਨਾਂ ਨੇ ਆਪਦੇ ਵਰਕਰ ਲੈ ਕੇ ਆਏ, ਨਰੇਗਾ ਦੇ ਮਜ਼ਦੂਰ ਫੜ ਫੜ ਕੇ ਲੈ ਕੇ ਆਏ, ਕਿਉਂਕਿ ਵਰਕਰ ਤਾਂ ਬਹੁਤ ਘੱਟ ਇਕੱਠੇ ਹੋਏ, ਨਰੇਗਾ ਦੇ ਮਜ਼ਦੂਰ ਹੀ ਫੜ ਫੜ ਇਹਨਾਂ ਨੇ ਆਪਦੀ ਰੈਲੀ ਦੇ ਵਿੱਚ ਇਕੱਠ ਕੀਤਾ। ਜਿਸ ਦੇ ਵਿੱਚ ਮੈਂ ਤੁਹਾਨੂੰ ਇੱਕ ਇੱਕ ਜਾਣਕਾਰੀ ਦੇ ਦਿੰਦਾ, ਥੋੜ੍ਹਾ ਟਾਈਮ ਜ਼ਰੂਰ ਲੱਗ ਜੂਗਾ। ਜਿਵੇਂ ਪੰਜਾਬ ਸਰਕਾਰ ਦੇ ਇੱਕ ਟਰਾਂਸਪੋਰਟ ਕਾਰਪੋਰੇਸ਼ਨ ਆ ਪੈਪਸੂ ਰੋਡ ਟਰਾਂਸਪੋਰਟ ਸੰਗਰੂਰ, ਉਹਨਾਂ ਨੇ ਸੰਗਰੂਰ ਡਿਪੂ ਤੋਂ ਲਗਭਗ ਪਚਾਨਵੇਂ ਬੱਸਾਂ, ਜਿਹਦਾ ਖਰਚਾ ਅੱਠ ਲੱਖ ਸਤਾਰਾਂ ਹਜ਼ਾਰ ਪਲੱਸ ਦੋ ਲੱਖ ਸਤਾਈ ਹਜ਼ਾਰ। ਬਠਿੰਡਾ ਡਿਪੂ ਤੋਂ ਇੱਕ ਸੌ ਚੌਂਤੀ ਬੱਸਾਂ, ਖਰਚਾ ਦਸ ਲੱਖ ਰੁਪਈਆ। ਲੁਧਿਆਣਾ ਡਿਪੂ ਤੋਂ ਲਗਭਗ ਸੱਤਰ ਬੱਸਾਂ, ਖਰਚਾ ਛੇ ਲੱਖ ਪਲੱਸ ਇੱਕ ਲੱਖ ਅੱਸੀ ਹਜ਼ਾਰ। ਬਰਨਾਲਾ ਡਿਪੂ ਤੋਂ ਪੈਂਹਠ ਬੱਸਾਂ, ਖਰਚਾ ਛੇ ਲੱਖ ਛਿਆਲੀ ਹਜ਼ਾਰ। ਫਰੀਦਕੋਟ ਡਿਪੂ ਤੋਂ ਲਗਭਗ ਉਣਾਨਵੇਂ ਬੱਸਾਂ, ਖਰਚਾ ਤਰਾਨਵੇਂ ਹਜ਼ਾਰ ਪਲੱਸ ਨੌ ਲੱਖ ਪੰਤਾਲੀ ਹਜ਼ਾਰ। ਪਟਿਆਲਾ ਡਿਪੂ ਤੋਂ ਚੌਂਤੀ ਬੱਸਾਂ, ਖਰਚਾ ਚਾਰ ਲੱਖ ਚਾਲੀ। ਬੁਢਲਾਡਾ ਤੋਂ ਤਰੇਹਠ ਬੱਸਾਂ, ਚਾਰ ਲੱਖ ਬਿਆਸੀ। ਕਪੂਰਥਲਾ ਤੋਂ ਦਸ ਬੱਸਾਂ, ਇੱਕ ਲੱਖ ਤਰਤਾਲੀ ਹਜ਼ਾਰ। ਇਹ ਇਕੱਲੀ ਪੈਪਸੂ ਦੀਆਂ ਬੱਸਾਂ ਜੇ ਆਪਾਂ ਜੋੜੀਏ ਤਾਂ ਪੰਜ ਸੌ ਅਠਵੰਜਾ ਬੱਸਾਂ ਬਣਦੀਆਂ, ਜਿਹਦਾ ਖਰਚਾ ਪਚਵੰਜਾ ਲੱਖ ਛਿਆਸੀ ਹਜ਼ਾਰ ਨੌ ਸੌ ਛਿਆਲੀ ਰੁਪਈਏ। ਫਿਰ ਆਪਾਂ ਗੱਲ ਕਰੀਏ ਪੰਜਾਬ ਰੋਡਵੇਜ਼ ਅਤੇ ਪਨਬੱਸ ਦੀ। ਸ਼ਹੀਦ ਭਗਤ ਸਿੰਘ ਨਗਰ ਤੋਂ ਪੰਜਾਹ ਬੱਸਾਂ ਮੰਗਾਈਆਂ, ਖਰਚਾ ਅੱਠ ਲੱਖ ਚੁਤਾਲੀ ਹਜ਼ਾਰ। ਪੱਟੀ ਡਿਪੂ ਤੋਂ ਪਨਬੱਸ ਦੀਆਂ ਬੱਸਾਂ ਮੰਗਾਈਆਂ, ਸੈਂਤੀ ਬੱਸਾਂ ਛੇ ਲੱਖ ਤਿੰਨ ਹਜ਼ਾਰ ਦੀਆਂ। ਤਰਨ ਤਾਰਨ ਤੋਂ ਬਾਰਾਂ ਬੱਸਾਂ ਦੋ ਲੱਖ ਦਸ ਹਜ਼ਾਰ ਦੀਆਂ। ਲੁਧਿਆਣਾ ਡਿਪੂ ਤੋਂ ਚੌਂਹਠ ਬੱਸਾਂ ਬਾਰਾਂ ਲੱਖ ਤਰਤਾਲੀ ਹਜ਼ਾਰ ਦੀਆਂ। ਮੋਗਾ ਤੋਂ ਪੰਦਰਾਂ ਰੋਡਵੇਜ਼, ਉਨਤਾਲੀ ਪਨਬੱਸ, ਚੁਰੰਜਾ ਬੱਸਾਂ ਛੇ ਲੱਖ ਬਾਨਵੇਂ ਦੀਆਂ। ਜਗਰਾਉਂ ਡਿਪੂ ਤੋਂ ਉੱਨੀ ਰੋਡਵੇਜ਼, ਇਕੱਤੀ ਪਨਬੱਸ, ਪੰਜਾਹ ਬੱਸਾਂ ਦੋ ਲੱਖ ਅਠੱਤੀ ਹਜ਼ਾਰ ਰੋਡਵੇਜ਼ ਦਾ, ਤਿੰਨ ਲੱਖ ਤਰਾਨਵੇਂ ਹਜ਼ਾਰ ਪਨਬੱਸ ਦਾ।
ਫਿਰੋਜ਼ਪੁਰ ਡਿਪੂ ਤੋਂ ਇਕਾਨਵੇਂ ਬੱਸਾਂ, ਚੌਂਤੀ ਰੋਡਵੇਜ਼ ਦੀਆਂ, ਸਤਵੰਜਾ ਪਨਬੱਸ ਦੀਆਂ, ਛੇ ਲੱਖ ਪੈਂਹਠ ਹਜ਼ਾਰ ਰੁਪਈਆ ਪਲੱਸ ਤੇਰ੍ਹਾਂ ਲੱਖ ਤੇਰ੍ਹਾਂ ਹਜ਼ਾਰ ਇੱਕ ਸੌ ਬਿਆਸੀ। ਨਵਾਂ ਸ਼ਹਿਰ ਤੋਂ ਪੰਜਾਹ ਬੱਸਾਂ, ਇੱਕ ਲੱਖ ਸੈਂਤੀ ਹਜ਼ਾਰ ਪਲੱਸ ਸੱਤ ਲੱਖ ਛੇ ਹਜ਼ਾਰ। ਸ਼੍ਰੀ ਮੁਕਤਸਰ ਸਾਹਿਬ ਤੋਂ ਸਤਾਸੀ ਬੱਸਾਂ, ਤਿੰਨ ਲੱਖ ਇਕਿਆਲੀ ਹਜ਼ਾਰ ਪਲੱਸ ਪੰਜ ਲੱਖ ਛਿਆਹਠ ਹਜ਼ਾਰ। ਇਹ ਬੱਸਾਂ ਪੀ ਆਰ ਟੀ ਆਦੀ ਰੋਡਵੇਜ਼ ਅਤੇ ਪਨ ਬੱਸ ਦੀਆਂ ਜੇ ਆਪਾਂ ਕਾਊਂਟ ਕਰੀਏ, ਚਾਰ ਸੌ ਪਚਾਨਵੇਂ ਬੱਸਾਂ ਬਣੀਆਂ, ਜਿਹਦਾ ਖਰਚਾ ਉਨਾਨਵੇਂ ਉਨਾਸੀ ਲੱਖ ਸਤਵੰਜਾ ਹਜ਼ਾਰ ਚਾਰ ਸੌ ਨੜਿਨਵੇਂ।
ਇਸ ਤੋਂ ਇਲਾਵਾ ਫਿਰ ਪ੍ਰਾਈਵੇਟ ਟਰਾਂਸਪੋਰਟ ਵੀ ਹਾਇਰ ਕੀਤੀ ਗਈ ਹੋਊਗੀ?
ਉਸ ਤੋਂ ਇਲਾਵਾ ਪ੍ਰਾਈਵੇਟ ਟਰਾਂਸਪੋਰਟ ਹਾਇਰ ਕਰਨ ਵਾਸਤੇ ਬਠਿੰਡਾ ਆਰ ਟੀ ਏ ਦੀ ਜ਼ਿੰਮੇਵਾਰੀ ਲਾ ਦਿੱਤੀ ਗਈ, ਜਿਹਦੇ ਵਿੱਚ ਬਠਿੰਡਾ ਆਰ ਟੀ ਏ ਨੇ ਸਤਾਰਾਂ ਲੱਖ ਤਰਾਸੀ ਹਜ਼ਾਰ ਰੁਪਏ ਦੀਆਂ ਤਿੰਨ ਸੌ ਉਣੰਜਾ ਬੱਸਾਂ ਹਾਇਰ ਕੀਤੀਆਂ। ਪ੍ਰਾਈਵੇਟ ਬੱਸਾਂ ਬਰਨਾਲਾ ਨੇ ਹਾਇਰ ਕੀਤੀਆਂ ਪੰਜ ਲੱਖ ਇਕੱਤੀ ਹਜ਼ਾਰ ਦੀਆਂ ਛਿਆਸੀ, ਮਾਨਸਾ ਨੇ ਕੀਤੀਆਂ ਪੈਂ ਪੱਚੀ ਬੱਸਾਂ ਇੱਕ ਲੱਖ ਨੌ ਹਜ਼ਾਰ ਦੀਆਂ, ਮੁਕਤਸਰ ਨੇ ਕੀਤੀਆਂ ਚਾਰ ਲੱਖ ਪਚਾਸੀ ਹਜ਼ਾਰ ਦੀਆਂ ਬਹੱਤਰ ਬੱਸਾਂ, ਸੰਗ ਫਰੀਦਕੋਟ ਨੇ ਕੀਤੀਆਂ ਪੰਜ ਲੱਖ ਚਾਲੀ ਦੀਆਂ ਸਤੱਤਰ ਬੱਸਾਂ, ਸੰਗਰੂਰ ਨੇ ਕੀਤੀਆਂ ਸੱਤ ਲੱਖ ਦੋ ਹਜ਼ਾਰ ਦੀਆਂ ਉਣਾਨਵੇਂ ਬੱਸਾਂ। ਮੋਗਾ ਅਤੇ ਫਿਰੋਜ਼ਪੁਰ ਦੀਆਂ ਬੱਸਾਂ ਦੀ ਗਿਣਤੀ ਨਹੀਂ ਦੱਸੀ, ਪਰ ਜਿਹੜਾ ਖਰਚਾ ਮੋਗਾ ਨੇ ਪੰਜ ਲੱਖ ਪੱਚੀ ਹਜ਼ਾਰ ਪ੍ਰਾਈਵੇਟ ਬੱਸਾਂ 'ਤੇ ਲਾਇਆ ਅਤੇ ਫਿਰੋਜ਼ਪੁਰ ਨੇ ਸੱਤ ਲੱਖ ਚੁਤਾਲੀ ਹਜ਼ਾਰ ਪ੍ਰਾਈਵੇਟ ਬੱਸਾਂ 'ਤੇ ਲਾਇਆ। ਤਾਂ ਜੇ ਆਪਾਂ ਟੋਟਲ ਜੋੜੀਏ ਤਾਂ ਸਰਕਾਰੀ ਪਲੱਸ ਪ੍ਰਾਈਵੇਟ ਉੱਨੀ ਸੌ ਦੇ ਤਕਰੀਬਨ ਬੱਸਾਂ ਹੋ ਗਈਆਂ।
ਟੋਟਲ ਪੈਸਾ ਕਿੰਨਾ ਹੋ ਗਿਆ ਹੈ?
ਟੋਟਲ ਪੈਸਾ ਦੋ ਕਰੋੜ ਰੁਪਏ ਵਾਂਗੂ ਜਿਹੜਾ ਹੈਗਾ ਬੱਸਾਂ ਦੇ ਉੱਤੇ ਖਰਚ ਕੀਤਾ ਗਿਆ ਹੈਗਾ।
ਇਸ ਤੋਂ ਇਲਾਵਾ ਫਿਰ ਖਾਣ ਪੀਣ ਦਾ ਜਾਂ ਹੋਰ ਜਿਹੜੇ ਖਰਚੇ ਆ ਉਹ ਕਿ ਕਦ ਕੀ?
ਉਸ ਤੋਂ ਇਲਾਵਾ ਮੈਂ ਤੁਹਾਨੂੰ ਦੱਸਦਾ ਵੀ ਉਸ ਤੋਂ ਇਲਾਵਾ ਜਿਹੜੇ ਵਰਕਰ ਆਏ ਸੀ ਉਹਨਾਂ ਵਾਸਤੇ ਪੱਚੀ ਲੱਖ ਰੁਪਈਆਂ ਦਾ ਫੂਡ, ਫਿਰ ਪਾਣੀ ਦੀਆਂ ਬੋਤਲਾਂ ਤਿੰਨ ਲੱਖ ਤੇਰ੍ਹਾਂ ਹਜ਼ਾਰ ਦੀਆਂ। ਸਭ ਤੋਂ ਵੱਡੀ ਗੱਲ ਮੀਡੀਆ ਦੀ, ਜਦੋਂ ਤੁਸੀਂ ਇੱਕ ਸਟੇਟ ਫੰਕਸ਼ਨ ਕਰ ਰਹੇ ਹੋ ਤੁਹਾਡਾ ਹੱਕ ਬਣਦਾ ਵੀ ਤੁਸੀਂ ਖੁੱਲ੍ਹਾ ਸੱਦਾ ਦਿਓ। ਤੁਸੀਂ ਲੋਕਲ ਬਠਿੰਡਾ ਦੇ ਮੀਡੀਆ ਹੋ, ਮੈਨੂੰ ਲੱਗਦਾ ਤੁਹਾਨੂੰ ਤਾਂ ਉੱਥੇ ਪਹੁੰਚਣ ਵੀ ਨਹੀਂ ਦਿੱਤਾ ਗਿਆ ਹੋਊਗਾ ਨੇੜੇ। ਇਹਨਾਂ ਨੇ ਆਪਦੇ ਵੀਹ ਬੰਦੇ ਜਿਹੜੇ ਆ ਅਦਰ ਦਿੱਲੀ, ਯੂਪੀ ਅਤੇ ਹਰਿਆਣੇ 'ਚੋਂ ਬੁਲਾਏ, ਚੰਡੀਗੜ੍ਹੋਂ ਬੁਲਾਏ, ਉਹਨਾਂ ਨੂੰ ਬਠਿੰਡੇ ਦੇ ਟੋਪ ਦੇ ਫਾਈਵ ਸਟਾਰ ਹੋਟਲ ਦੇ ਵਿੱਚ ਰੱਖਿਆ ਗਿਆ ਵੀਹ ਬੰਦਿਆਂ ਨੂੰ, ਜਿਹਦੇ ਉੱਤੇ ਇੱਕ ਲੱਖ ਸਤਾਰਾਂ ਹਜ਼ਾਰ ਦਾ ਖਰਚਾ ਆਇਆ। ਮੈਂ ਉਹਨਾਂ ਨੂੰ ਮੀਡੀਆ ਪੈਨਲਿਸਟ ਨਹੀਂ ਕਹੂੰਗਾ, ਮੈਂ ਉਹਨਾਂ ਨੂੰ ਜਾਂ ਤਾਂ ਕਹੂੰਗਾ ਜਿਹੜੇ ਪਰਸਨਲ ਪੇਜ ਚਲਾਉਂਦੇ ਆ, ਕਿਉਂਕਿ ਆਮ ਮੀਡੀਆ ਨੂੰ ਤਾਂ ਖੁੱਲ੍ਹਾ ਸੱਦਾ ਤੁਸੀਂ ਦੇ ਸਕਦੇ ਹੋ। ਉਸ ਤੋਂ ਬਾਅਦ ਨਛੱਤਰ ਸਿੰਘ ਗਿੱਲ ਮਿਊਜ਼ੀਕਲ ਗਰੁੱਪ ਨੂੰ ਤਿੰਨ ਲੱਖ ਰੁਪਈਆ ਦਿੱਤਾ, ਪ੍ਰਿੰਟਿੰਗ ਮਟੀਰੀਅਲ 'ਤੇ ਅੱਸੀ ਹਜ਼ਾਰ ਰੁਪਈਆ ਲਾਇਆ। ਸਭ ਤੋਂ ਵੱਡੀ ਗੱਲ ਕੰਪਨਸੇਸ਼ਨ ਫੋਰ ਹੈਲੀਪੈਡ, ਤੇਈ ਏਕੜ ਦੀ ਜਿਹੜੀ ਫਸਲ ਸੀਗੀ ਉਹ ਤਬਾਹ ਕਰਕੇ ਆਪਦੇ ਆਕਾ ਕੇਜਰੀਵਾਲ ਨੂੰ ਖੁਸ਼ ਕਰਨ ਵਾਸਤੇ ਉੱਥੇ ਹੈਲੀਪੈਡ ਬਣਾਇਆ ਗਿਆ। ਹੈਲੀਪੈਡ ਦੇਖੋ, ਬਠ ਦਿੱਲੀ ਤੋਂ ਬਠਿੰਡਾ ਸਿਵਲ ਏਅਰਪੋਰਟ ਆਏ, ਸਿਵਲ ਏਅਰਪੋਰਟ ਤੋਂ ਬਠਿੰਡਾ ਮੌੜ ਮੰਡੀ ਤੀਹ ਕਿਲੋਮੀਟਰ ਆ। ਜੇ ਤੁਸੀਂ ਕਾਰ 'ਤੇ ਆਓਗੇ ਤੁਹਾਨੂੰ ਅੱਧਾ ਘੰਟਾ ਨਹੀਂ ਲੱਗਣਾ। ਉਹਨਾਂ ਨਾਲ ਤਾਂ ਫਿਰ ਵੀ ਕਾਫਲਾ ਸੀਗਾ, ਜਲਦੀ ਪਹੁੰਚਦੇ, ਪਰ ਉਹਨਾਂ ਦੀ ਸ਼ਾਨ 'ਚ ਫਰਕ ਪੈਂਦਾ ਸੀਗਾ। ਵੀ ਆਈ ਪੀ ਉਹਨਾਂ ਨੇ ਉੱਥੋਂ ਚੌਪਰ 'ਚ ਬੈਠੇ ਇੱਥੇ ਹੈਲੀਪੈਡ ਜਿਹੜਾ ਬਣਾਇਆ ਉਸ 'ਤੇ ਲੈਂਡ ਕੀਤੇ ਮੌੜ। ਫਿਰ ਵੀਡੀਓ 'ਚ ਗੱਪ ਮਾਰੀ ਜਾਂਦੇ ਆ। ਮੈਂ ਮੈਂ ਤਾਂ ਵਰਕਰਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੀ ਗੱਡੀ ਦੇ ਟਾਇਰ ਹੀ ਨਹੀਂ ਥੱਲੇ ਲੱਗਣ ਦਿੱਤੇ। ਟਾਇਰ ਤਾਂ ਫੇਰ ਥੱਲੇ ਲੱਗਣ ਦੇਣਗੇ ਜੇ ਟਾਇਰਾਂ ਵਾਲੀ ਚੀਜ਼ 'ਤੇ ਆਉਂਗੇ। ਆਏ ਤਾਂ ਤੁਸੀਂ ਬਾਈ ਦਿੱਲੀ ਤੋਂ ਬਠਿੰਡਾ ਪ੍ਰਾਈਵੇਟ ਜੈਟ 'ਚ ਆਏ ਹੋ, ਇੱਥੋਂ ਬਾਏ ਚੌਪਰ ਆਏ ਹੋ। ਤੁਸੀਂ ਦੇਖੋ ਉਸ ਤੋਂ ਬਾਅਦ ਇੰਟਰਨੈਟ ਸਾਢੇ ਚਾਰ ਲੱਖ ਰੁਪਈਆ ਇੰਟਰਨੈਟ ਦੇ ਉੱਤੇ ਲਾਇਆ। ਬਠਿੰਡੇ ਦੀ ਫਾਈਵ ਨੈਟ ਕੰਪਨੀ ਆ, ਇੱਕ ਲੱਖ ਪੰਦਰਾਂ ਹਜ਼ਾਰ ਉਹਨਾਂ ਨੂੰ ਦਿੱਤਾ। ਮੋਹਾਲੀ ਦੀ ਕੰਪਨੀ ਆ ਕੋਰੈਂਟ ਟੈਲੀਵੈਂਟਰ ਲਿਮਟਿਡ, ਦੋ ਲੱਖ ਛੱਤੀ ਹਜ਼ਾਰ ਉਹਨਾਂ ਨੂੰ। ਬੀ ਐਸ ਐਨ ਐਲ ਨੂੰ ਸਤੱਤਰ ਹਜ਼ਾਰ ਚਾਰ ਸੌ ਬਾਰਾਂ ਰੁਪਈਏ। ਫਿਰ ਜਿਹੜਾ ਵੀ ਆਈ ਪੀ ਮੀਡੀਆ ਨੂੰ ਫੂਡ ਖਵਾਇਆ, ਮੀਡੀਆ ਪਲੱਸ ਵੀ ਆਈ ਪੀ, ਸੋਲਾਂ ਲੱਖ ਰੁਪਈਆਂ ਦਾ ਫੂਡ ਖਵਾਇਆ ਜੀ। ਆਮ ਜਿਹੜਾ ਵਰਕਰ ਦਾ ਹਜੂਮ ਸੀਗਾ, ਉਹਨਾਂ ਨੂੰ ਪੱਚੀ ਪੱਚੀ ਲੱਖ ਦਾ ਫੂਡ, ਤੇ ਇਕੱਲੇ ਵੀ ਆਈ ਪੀ, ਕਿੰਨੇ ਕੁ ਵੀ ਆਈ ਪੀ ਸੀ? ਤੇ ਫੂਡ ਤੁਹਾਨੂੰ ਮੈਂ ਦੱਸਦਾ, ਵੀ ਆਈ ਪੀ ਚਿਕਨ ਦੀਆਂ ਡਿਸ਼ਾਂ, ਮੁਰਗ ਮੱਖਣ ਵਾਲਾ, ਕਾਲੀ ਮਿਰਚ ਚਿਕਨ, ਮਟਨ ਰੋਗਨ ਜੋਸ਼, ਇਹੋ ਜਿਹੀਆਂ ਡਿਸ਼ਾਂ ਆਪਾਂ ਨਾ ਹੀ ਨਹੀਂ ਸੁਣੇ। ਇਹੋ ਜਿਹੀਆਂ ਇਹਨਾਂ ਨੇ ਵੀ ਆਈ ਪੀ ਆਪਦੇ ਦਿੱਲੀ ਦੇ ਜਿਹੜੇ ਤਾਮਝਾਮ ਕੇਜਰੀਵਾਲ ਸਾਹਿਬ ਨਾਲ ਆਏ ਸੀ, ਉਹਨਾਂ ਨੂੰ ਖਵਾਈਆਂ ਗਈਆਂ। ਫਿਰ ਇਹਨਾਂ ਨੇ ਇੱਕ ਟੈਂਪਰੇਰੀ ਟੋਇਲਟ ਫਿਕਸ ਕੀਤਾ ਤਿੰਨ ਲੱਖ ਰੁਪਈਆਂ ਦਾ। ਸੀ ਐਮ ਸਾਹਿਬ ਦਾ ਪਿਸ਼ਾਬ ਪੰਜਾਬ ਨੂੰ ਤਿੰਨ ਲੱਖ ਦਾ ਪਿਆ, ਸੀ ਐਮ ਸਾਹਿਬ ਦਾ ਇੰਟਰਨੈਟ ਪੰਜਾਬ ਨੂੰ ਸਾਢੇ ਚਾਰ ਲੱਖ ਰੁਪਈਆਂ ਦਾ ਪਿਆ। ਕਿੰਨਾ ਕਿੰਨਾ ਖਰਚਾ ਜਿਹੜਾ ਵੇਸਟ, ਜਿਹੜਾ ਮਨੀ ਆ ਪੰਜਾਬ ਦੇ ਲੋਕਾਂ ਦੀ, ਤੁਹਾਡੀ ਮੇਰੀ, ਕਿੰਨੀ ਕਿੰਨੀ ਵੇਸਟ ਕਰ ਰਹੇ ਆ ਇੱਕ ਆਪਦੀ ਪਾਰਟੀ ਦਾ ਪ੍ਰਚਾਰ ਕਰਨ ਵਾਸਤੇ।
ਜੇ ਟੋਟਲ ਪੰਜਾਬ ਦੀਆਂ ਰੈਲੀਆਂ ਦੀ ਗੱਲ ਕਰ ਲਈਏ ਤਾਂ ਕਿੰਨਾ ਕੁ ਖਰਚਾ ਹੋਊਗਾ ਕਿਉਂਕਿ ਅਲੱਗ-ਅਲੱਗ ਪੰਜਾਬ ਦੇ ਹਲਕਿਆਂ 'ਚ ਜਾ ਕੇ ਕੀਤੀਆਂ ਇਹਨਾਂ ਨੇ?
ਤੁਸੀਂ ਇਹ ਦੇਖੋ ਜੀ, ਜੇ ਸੱਤ ਸਾਢੇ ਸੱਤ ਕਰੋੜ ਬਠਿੰਡੇ ਦੀ ਰੈਲੀ ਤੇ ਆਇਆ ਤਾਂ ਸਾਰੇ ਪੰਜਾਬ ਦੀਆਂ ਰੈਲੀਆਂ ਗਿਆਰਾਂ ਬਾਰਾਂ ਰੈਲੀਆਂ ਸੀ, ਤਕਰੀਬਨ ਸੌ ਕਰੋੜ ਰੁਪਈਆ ਤਾਂ ਵੱਟ ਤੇ ਪਿਆ ਜੀ। ਸੌ ਕਰੋੜ ਰੁਪਈਆ ਜਿਹੜਾ ਸਰਕਾਰੀ ਖਜ਼ਾਨੇ ਦੇ ਵਿੱਚੋਂ ਚੂਨਾ ਲਾਇਆ ਗਿਆ ਪੰਜਾਬ ਸਰਕਾਰ ਵੱਲੋਂ ਪੰਜਾਬ ਨੂੰ ਸਟੇਟ ਆਪਦੀਆਂ ਪਰਸਨਲ ਰੈਲੀਆਂ ਨੂੰ ਸਟੇਟ ਫੰਕਸ਼ਨ ਦੱਸ ਕੇ।
ਕਿਵੇਂ ਦੇਖਦੇ ਹੋ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ, ਜਾਂ ਆਪਾਂ ਕਹਿ ਦਈਏ ਸੱਤਾ 'ਚ ਆਉਣ ਤੋਂ ਪਹਿਲਾਂ ਇਹਨਾਂ ਨੇ ਬੜਾ ਕਿਹਾ ਸੀ ਵੀ ਜੇ ਦੂਸਰੀਆਂ ਪਾਰਟੀਆਂ ਤੇ ਨੁਕਤਾਚੀਨੀ ਕਰਦੇ ਸੀ, ਕਮੈਂਟ ਕਰਦੇ ਸੀ ਵੀ ਇਹ ਕਾਰਪੋਰੇਟ ਘਰਾਣੇ ਨੇ, ਇਹ ਇਹਨਾਂ ਨੂੰ ਮੁਰਗੀਖਾਨੇ ਖੋਲ੍ਹਣਾ ਚਾਹੀਦਾ, ਸਿਕਿਉਰਿਟੀ ਨਹੀਂ ਲੈਣੀ ਚਾਹੀਦੀ, ਵੀ ਆਈ ਪੀ ਕਲਚਰ ਖਤਮ ਕਰਾਂਗੇ, ਪਰ ਹੁਣ ਇਹ ਸਾਰਾ ਕੁਝ ਦੇਖ ਕੇ ਤੁਸੀਂ ਕਿਵੇਂ ਮਹਿਸੂਸ ਕਰਦੇ ਹੋ?
ਵੀ ਆਈ ਪੀ ਕਲਚਰ ਸਭ ਤੋਂ ਵੱਧ ਜਿਹੜਾ ਪ੍ਰਮੋਟ ਹੋਇਆ ਇਹਨਾਂ ਦੀ ਸਰਕਾਰ 'ਚ ਹੋਇਆ। ਸ਼ੁਰੂ ਤੋਂ ਨਾ ਕਲਾਕਾਰ ਰਹੇ ਆ, ਲੋਕਾਂ ਨੂੰ ਭੰਡਣ ਦੀ ਆਦਤ ਹੈ, ਪਾਰਟੀਆਂ ਨੂੰ ਭੰਡਣ ਦੀ ਆਦਤ ਹੈ। ਹੁਣ ਤੁਸੀਂ ਇਹ ਲਾ ਲਓ ਵੀ ਪੰਜਾਬ ਦਾ ਸੀ ਐਮ ਭਗਵੰਤ ਮਾਨ ਆ, ਇੱਕ ਆਮ ਵਿਰੋਧੀ ਧਿਰ ਦਾ ਐਮ ਐਲ ਏ ਵੀ ਨਹੀਂ ਮਿਲ ਸਕਦਾ, ਆਮ ਬੰਦੇ ਤਾਂ ਦੂਰ ਦੀ ਗੱਲ ਹੈ। ਸੁਖਵਿੰਦਰ ਸਿੰਘ ਕੋਟਲੀ ਜੀ ਦੀ ਵੀਡੀਓ ਵਾਇਰਲ ਹੋਈ ਸੀ, ਉਹਨਾਂ ਨੂੰ ਵਿਧਾਨ ਸਭਾ ਦੇ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ। ਕਹਿੰਦੇ ਸੀ ਸੀ ਐਮ ਸਿਕਿਉਰਿਟੀ ਰੀਜ਼ਨ, ਉਹ ਕਹਿੰਦਾ ਮੈਂ ਮੌਜੂਦਾ ਐਮ ਐਲ ਏ ਹਾਂ ਯਾਰ, ਉਹਨਾਂ ਨੂੰ ਨਹੀਂ ਜਾਣ ਦਿੱਤਾ ਜਾ ਰਿਹਾ। ਤਾਂ ਤੁਸੀਂ ਕਿਸ ਤਰ੍ਹਾਂ ਆਪਾਂ ਇਹ ਕਹਿ ਸਕਦੇ ਹਾਂ ਵੀ ਇਹ ਵੀ ਆਈ ਪੀ ਕਲਚਰ ਖਤਮ ਕਰ ਦੇਣਗੇ? ਕਿਸ ਤਰ੍ਹਾਂ ਇਹਨਾਂ ਦੀਆਂ ਵੀ ਆਈ ਪੀ ਇਹ ਚੀਜ਼ਾਂ ਖਾਂਦੇ ਆ, ਕਿਸ ਤਰ੍ਹਾਂ ਇਹ ਸਿਕਿਉਰਟੀਆਂ ਲਈ ਫਿਰਦੇ ਆ, ਆਪਦੀ ਭੈਣ ਨੂੰ, ਆਪਦੀ ਵਾਈਫ ਨੂੰ, ਆਪਦੀ ਮਾਤਾ ਜੀ ਨੂੰ ਸਿਕਿਉਰਟੀਆਂ। ਹੁਣ ਪੱਚੀ ਪੱਚੀ ਹਜ਼ਾਰ ਪੈਨਸ਼ਨ 'ਚ ਤਾਂ ਇੰਨਾ ਸੋਨਾ ਪੈਂਦਾ ਵੀ ਨਹੀਂ ਜਿੰਨਾ ਪਾਈ ਬੈਠੇ ਆ ਇਹ।
ਲੋਕਾਂ ਨੂੰ ਕੀ ਅਪੀਲ ਕਰਦੇ ਹੋ ਵੀ ਜਿਵੇਂ ਲੋਕ ਕਿਸੇ ਵੀ ਕੋਈ ਰਾਜਨੀਤਿਕ ਨਵਾਂ ਆ ਜਾਂਦਾ ਤੇ ਗੱਲਾਂ 'ਚ ਲਾ ਕੇ ਤੇ ਉਹਨਾਂ ਦੀਆਂ ਵੋਟਾਂ 'ਚ ਕਿਤੇ ਮੁੜ ਕੇ ਠੱਗਿਆ ਠੱਗਿਆ ਮਹਿਸੂਸ ਕਰਦੇ ਆ, ਲੱਗਦਾ ਵੀ ਆਉਣ ਵਾਲੇ ਸਮੇਂ 'ਚ ਲੋਕਾਂ ਨੂੰ ਵੀ ਇਸ ਗੱਲ ਤੇ ਵਿਚਾਰ ਕਰਨੀ ਚਾਹੀਦੀ ਆ, ਕੋਈ ਨਾ ਕੋਈ ਚੈੱਕ ਹੋਣਾ ਚਾਹੀਦਾ ਵੀ ਜਿਹਦੇ ਨਾਲ ਪਤਾ ਲੱਗ ਸਕੇ ਵੀ ਠੱਗਿਆ ਨਾ ਜਾਣ?
ਲੋਕਾਂ ਨੂੰ ਜੀ ਇਹੀ ਅਪੀਲ ਹੈ ਵੀ ਤੁਹਾਡੇ ਕੋਲੇ ਜਿਹੜਾ ਲੀਡਰ ਵੋਟਾਂ ਮੰਗਣ ਆਉਂਦਾ, ਉਹਨੂੰ ਪੰਜ ਸੌ ਰੁਪਈਆ ਤੇ ਇੱਕ ਸ਼ਰਾਬ ਦੀ ਬੋਤਲ ਨੂੰ ਨਕਾਰ ਕੇ ਉਹਨੂੰ ਸਵਾਲ ਕੀਤੇ ਜਾਣ ਵੀ ਤੂੰ ਦੱਸ ਬਈ ਕਰੇਗਾ ਕੀ ਤੇ ਕੀਤਾ ਕੀ। ਜਿਹੜਾ ਜਿਹੜਾ ਪਹਿਲਾਂ ਮੌਜੂਦਾ ਐਮ ਐਲ ਏ ਉਹਨੂੰ ਤਾਂ ਤੁਸੀਂ ਪੁੱਛ ਹੀ ਸਕਦੇ ਹੋ। ਜਿਹੜੇ ਨਵੇਂ ਸੀ, ਜਿਵੇਂ ਪੰਜਾਬ ਦੇ ਲੋਕ ਹੁਣ ਧੋਖਾ ਖਾ ਗਏ, ਹੁਣ ਨਹੀਂ ਧੋਖਾ ਖਾਣਗੇ। ਇਹਨਾਂ ਸਾਰਿਆਂ ਦੀਆਂ ਜ਼ਮਾਨਤਾਂ ਜ਼ਬਤ ਹੋਣਗੀਆਂ। ਅੱਜ ਚੋਣ ਕਰਾ ਲਓ, ਭਗਵੰਤ ਮਾਨ ਸਾਹਿਬ ਆਪ ਵੀ ਹਰ ਜੂਗਾ।
ਜਿਹੜੀ ਗੱਲ ਤੁਸੀਂ ਕਹੀ ਹੈ, ਇਹ ਤਾਂ ਆਪ ਸੱਤਾ ਤੇ ਆਉਣ ਤੋਂ ਪਹਿਲਾਂ ਕਹਿੰਦੇ ਰਹੇ ਵੀ ਤੁਸੀਂ ਲੀਡਰਾਂ ਨੂੰ ਸਵਾਲ ਕਰੋ।
ਤੇ ਹੁਣ ਕਰਕੇ ਦੇਖ ਲਓ ਜੀ ਇਹਨਾਂ ਨੂੰ ਕਿਵੇਂ ਪੁਲਿਸ ਦੀਆਂ ਡਾਂਗਾਂ ਵਰਦੀਆਂ ਨਾ, ਜਿਵੇਂ ਵਿਚਾਰੇ ਆਖੇ ਸਾਡੀ ਸਰਕਾਰ 'ਚ ਕੋਈ ਧਰਨਾ ਲੱਗੂ, ਕਿਸ ਤਰ੍ਹਾਂ ਸੰਗਰੂਰ ਹਰ ਰੋਜ਼ ਕੱਚੇ ਮੁਲਾਜ਼ਮ ਪਿੱਟੇ ਜਾ ਰਹੇ ਆ, ਕੱਚੇ ਅਧਿਆਪਕ ਕੁੱਟੇ ਜਾ ਰਹੇ ਆ, ਉਹ ਵੀ ਬੇਰਹਿਮੀ ਨਾਲ ਪਰਚੇ ਦੇ ਦੇ ਅੰਦਰ ਸਿੱਟੀ ਜਾ ਰਹੇ ਆ। ਇੱਕ ਤਰ੍ਹਾਂ ਦਾ ਜਿਹੜਾ ਕਹਿ ਲਈਏ ਵੀ ਉਹ ਹੁੰਦਾ ਨਹੀਂ ਵੀ ਮੈਂ ਮੈਂ ਹੀ ਹੈ ਬਾਦਸ਼ਾਹ, ਬਸ ਉਹ ਬਣ ਚੁੱਕੇ ਆ ਸਿਰਫ ਕੇਜਰੀਵਾਲ ਨੂੰ ਖੁਸ਼ ਕਰਨ ਵਾਸਤੇ। ਹੁਣ ਕੇਜਰੀਵਾਲ ਸਾਹਿਬ ਅੰਦਰ ਹੈ, ਹੁਣ ਉਹਨਾਂ ਦੀ ਧਰਮ ਪਤਨੀ ਨਾਲ ਹਰਿਆਣੇ 'ਚ ਆਪਦੀ ਪਾਰਟੀ ਦਾ ਪ੍ਰਚਾਰ ਕਰਦੇ ਫਿਰਦੇ ਆ, ਇਲੈਕਸ਼ਨ ਲੜਦੇ ਫਿਰਦੇ ਆ ਪੰਜਾਬ ਦੇ ਖਜ਼ਾਨੇ ਤੇ।
ਸੋ ਤੁਸੀਂ ਦੇਖ ਚੁੱਕੇ ਹੋ, ਇਹ ਆਰ ਟੀ ਆਈ ਕਾਰਜਕਰਤਾ ਨੇ ਪਿਛਲੇ ਲੰਬੇ ਸਮੇਂ ਤੋਂ ਇਹ ਵੱਖ-ਵੱਖ ਵਿਸ਼ਿਆਂ ਤੇ ਕੰਮਕਾਰ ਕਰਦੇ ਰਹੇ ਨੇ, ਪਰ ਇਹਨਾਂ ਨੇ ਮੌੜ ਵਿਖੇ ਜਿਹੜੀ ਮੌਜੂਦਾ ਸਰਕਾਰ ਵੱਲੋਂ ਜਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਇੱਕ ਰੈਲੀ ਕੀਤੀ ਸੀ, ਉਹਨਾਂ ਨੇ ਕਿਹਾ ਕਿ ਸੱਤ ਕਰੋੜ ਦੇ ਕਰੀਬ ਉਹਦੇ ਤੇ ਖਰਚਾ ਹੋਇਆ। ਜੇ ਸਾਰੇ ਪੰਜਾਬ ਦਾ ਇਕੱਠਾ ਕੀਤਾ ਜਾਵੇ ਤਾਂ ਤਕਰੀਬਨ ਸੌ ਕਰੋੜ ਦੇ ਕਰੀਬ ਇਹ ਖਰਚਾ ਹੋਇਆ, ਤੇ ਉਹਨਾਂ ਨੇ ਕਿਹਾ ਵੀ ਇਹ ਲੋਕਾਂ ਤੇ ਬੋਝ ਪਿਆ। ਜਿਹੜੀ ਪਾਰਟੀ ਕਹਿ ਰਹੀ ਸੀ ਵੀ ਸੱਤਾ 'ਚ ਆਉਣ ਤੋਂ ਬਾਅਦ ਜਿਹੜਾ ਵੀ ਆਈ ਪੀ ਕਲਚਰ ਖਤਮ ਕੀਤਾ ਜਾਊਗਾ ਤੇ ਕੋਈ ਵੀ ਫਾਲਤੂ ਪੈਸਾ ਖਰਚਾ ਨਹੀਂ ਜਾਊਗਾ, ਤੇ ਉਸੇ ਹੀ ਪਾਰਟੀ ਦੇ ਨੁਮਾਇੰਦਿਆਂ ਵੱਲੋਂ ਹੁਣ ਇਹ ਕਰੋੜਾਂ ਰੁਪਈਆਂ ਦਾ ਖਰਚਾ ਕੀਤਾ ਜਾ ਰਿਹਾ। ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ।